ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਹਸਪੀਟਲ ਦੇ ਵਿੱਚ ਕੂਹਣੀ ਦਾ ਆਪਰੇਸ਼ਨ ਕਰਾਉਣ ਗਿਆ ਸੀ, ਪਰ ਹਸਪਤਾਲ ਵਾਲਿਆਂ ਵੱਲੋਂ ਸਟਾਫ ਦੀ ਗਲਤੀ ਨਾਲ ਗਲਤ ਟੀਕਾ ਲੱਗਣ ਨਾਲ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਵਾਲੇ ਕਿਸ ਤਰ੍ਹਾਂ ਰੋ ਰਹੇ ਹੈ, ਕੁਰਲਾ ਰਹੇ ਹੈ ਉਹਨਾਂ ਦੇ ਬੱਚੇ ਦੀ ਜੇ ਕਿ ਗਲਤ ਟੀਕਾ ਲੱਗਣ ਨਾਲ ਮੌਤ ਹੋ ਗਈ ਹੈ। ਦੇਖੋ ਪੂਰੀ ਖਬਰ।
ਆਈ ਪੁੱਤ ਓਏ, ਆ ਬੋਲਾ ਦੇ ਪੁੱਤ ਵਾਲੀ ਮਾਰੀ, ਬੱਚੇ ਓਏ, ਆਏ ਮਾਰੀ ਓਏ।
एक बात सुन, एक बात सुन, मैं कह रहा जो मर्जी कह दो, जो मर्जी कह दो, पहले मेरी सुन लो एक।
ਓ ਮੇਰਾ ਪੁੱਤ ਮਾਰ ਦੇ ਓਏ, ਛੇ ਫੁੱਟ ਲੰਬਾ ਓਏ। ਉਹ ਲਾਈਵ ਚਲਾ, ਲਾਈਵ।
ਛਿੰਦੇ ਨੂੰ।